ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਗੁਰਦੇਵ ਸਿੰਘ ਢੀਮਾ ਨੰਮ ਵਾਲੇ ਨਾਬਾ ਮੈਂ ਇਸ ਵਕਤ ਵੀਡੀਓ ਦਫ਼ਤਰ ਦੇ ਵਿੱਚ ਆ ਜੀ ਔਰ ਵੀਡੀਓ ਦਫ਼ਤਰ ਦੇ ਵਿੱਚ ਆ ਦੀਪਕ ਜੰਦਲ ਹੈ ਜੀ ਸੁਪਰਡੈਂਟ ਜਿਹੇ ਪਹਿਲਾਂ ਸਸਪੈਂਡ ਵੀ ਰਿਹਾ ਜੀ ਤੇ ਵਿੱਚੋਂ ਹੀ ਸੈਟਿੰਗ ਸ਼ੂਟਿੰਗ ਕਰਕੇ ਦੁਬਾਰਾ ਆ ਗਿਆ ਤੇ ਇਸ ਵਕਤ ਟਾਈਮ ਹੋਇਆ ਹੈ ਜੀ ਆ ਦੇਖੋ ਜੀ 2:48 ਮਿੰਟ ਜੀ ਤੇ ਆ ਕੁਰਸੀ ਖਾਲੀ ਪਈ ਹੈ ਜੀ ਆ ਦੇਖੋ ਜੀ ਆ ਦੇਖੋ ਜੀ ਇਹ ਸੁਪਰਡੈਂਟ ਹੈ ਜੀ ਘਰ ਦਾ ਰਾਜ ਬਣਾਇਆ ਹੈ ਜੀ ਔਰ ਅਚੰਚੇਤਾ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਅਚਾਨਕ ਮੈਂ ਕਿਹਾ ਦੌਰਾ ਕਰਕੇ ਆਵਾਂ ਜਰਾ ਚੈੱਕ ਕਰੀਏ ਕੀ ਮਾਹੌਲ ਹੈ ਇਹਨਾਂ ਦਾ ਪਰ ਲੋਕ ਪਰੇਸ਼ਾਨ ਨੇ ਜੀ ਤੁਸੀਂ ਬਾਹਰ ਕਢੋ ਹਾਂਜੀ ਕਿੰਨੂੰ ਮਿਲਣ ਆਇਓ ਤੁਸੀਂ ਅੱਛਾ ਉਹ ਤਾਂ ਮੀਟਿੰਗ ਚ ਗਏ ਨੇ ਦੱਸਿਆ ਉਹਨਾਂ ਨੇ ਤੇ ਹੋਰ ਕਿਹਦੇ ਨਾ ਕੰਮ ਸੀ ਤੁਹਾਨੂੰ ਅੱਛਾ ਆ ਜਈ ਹੈ ਜੀ ਬ੍ਰਾਂਚ ਆ ਵੀ ਬੰਦ ਹੈ ਜੀ ਕੰਮ ਖੁੱਲਾ ਤਾਂ ਆ ਖੋਲੋ ਜਰਾ ਇਹ ਵੀ ਲੋਕ ਹੈ ਜੀ ਇਹ ਵੀ ਲੋਕ ਹੈ ਜੀ ਆ ਦੇਖੋ ਜੀ ਬਿਨਾ ਕੰਮ ਤੋਂ ਕਮਰੇ ਵਿੱਚ ਬੈਠਣਾ ਸਖਤ ਬਨਾ ਹੈ ਆ ਦੇਖੋ ਜੀ ਆ ਖੋਲੋ ਜਰਾ ਜੀ ਅੱਛਾ ਇੱਕੋ ਹੀ ਕਮਰਾ ਜੀ ਇੱਥੇ ਪਟਵਾਰੀਆਂ ਦਾ ਜੀ ਇੱਥੇ ਕੋਈ ਪਟਵਾਰੀ ਹੈ ਨਹੀਂ ਜੀ ਅੰਦਰੋਂ ਲਾਈਟਾਂ ਚੱਲ ਰਹੀਆਂ ਨੇ ਜੀ ਆ ਦੇਖੋ 75 ਪਟਵਾਰੀ ਨੇ ਜੀ ਇੱਥੇ ਕੋਈ ਹੈ ਨਹੀਂ ਹਾਜ਼ਰ ਇਸ ਵਕਤ ਦੇਖੋ ਆ ਦੇਖੋ ਜੀ ਆ ਦੇਖੋ ਜੀ ਕੀ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਮਤਲਬ ਕਿੱਦਾਂ ਵੱਡਾ ਇਹਨਾਂ ਨੂੰ ਕੋਈ ਹੈ ਹੀ ਨਹੀਂ ਪਰਵਾਹ ਕਿਸੇ ਦੀ ਵੀ ਕਿ ਲੋਕ ਆਉਣਗੇ ਕੋਈ ਕੰਮ ਕਰਨਗੇ ਅਸੀਂ ਸਾਡੀ ਕੋਈ ਜ਼ਿੰਮੇਵਾਰੀ ਬਣਦੀ ਆ ਸਿਰਫ ਆ ਬੱਚੇ ਬੈਠੇ ਨੇ ਹਜ਼ਾਰ ਕਾਡੇ ਬਣਾਉਂਦੇ ਨੇ ਸਿਰਫ ਆ ਬੈਠੇ ਕਿੰਨੀ ਦੇਰ ਤੋਂ ਆਇਓ ਤੁਸੀਂ ਅੱਧਾ ਘੰਟਾ ਕੋਈ ਪਰੇਸ਼ਾਨੀ ਇੱਥੇ ਤੁਹਾਨੂੰ ਠੀਕ ਹੈ ਸਿਰਫ ਆ ਬੱਚੇ ਮਲੇ ਨੇ ਜੀ ਇਹ ਵੀ ਮੈਨੂੰ ਆਊਟਸੋਰਸਰਸ ਤੇ ਹੋਣਗੇ ਤੇ ਪੱਕੇ ਉਹ ਕੱਚੇ ਆਊਟਸੋਰਸਰਸ ਦੇ ਆ ਪੱਕਾ ਮਲਾਉਣ ਦਾ ਪਰਵਾਹ ਹੀ ਨਹੀਂ ਕਰਦਾ ਜੀ ਹਾਂਜੀ ਆ ਦੇਖੋ ਇਹ ਇਹ ਕਿੱਥੇ ਕੌਣ ਕੌਣ ਬੈੰਦਾ ਜੀ ਮੈਂ ਕੱਲ ਹੀ ਆਇਆ ਅੱਛਾ ਹੋਰ ਕੌਣ ਆ ਤੁਹਾਡੇ ਨਾਲ ਸਾਥ ਸੀਟ ਖਾਲੀ ਪਈ ਹੈ ਇਹ ਤਾਂ ਸਾਨੂੰ ਬੈਸੇ ਕੀ ਸੈਕਟਰੀ ਸਭ ਬੈਟਮ ਨਹੀਂ ਤੁਸੀਂ ਕੀ ਕੰਮ ਕਰਦੇ ਨਹੀਂ ਪੰਚਾਇਤ ਦਾ ਕੰਮ ਕਰਦੇ ਹਾਂਜੀ ਸੀ ਪੰਚਾਇਤ ਦਾ ਅੱਛਾ ਜੀ ਜੋੜਾ ਹੋ ਜਾਂਦਾ ਪੇਮੈਂਟਸ ਹੁੰਦੀਆਂ ਅੱਛਾ ਜੀ ਕਹਿੰਦੇ ਲੰਚ ਤੇ ਗਏ ਨੇ ਜੀ ਪੌਣੇ 3 ਵਜੇ ਕਿਹੜਾ ਲੰਚ ਹੁੰਦਾ ਜੀ ਲੰਚ ਤਾਂ ਕੋਈ ਨਹੀਂ ਹੈਗਾ ਜੀ ਹਾਂਜੀ ਸਾਫਟ ਪਾ ਜੀ ਨੂੰ ਬੈਠਾ ਜੀ ਕਿੰਨੇ ਕੋਈ ਵੀ ਨਹੀਂ ਹੈਗਾ ਜੀ ਮੈਂ ਤਾਂ ਮਜ਼ੂਰ ਹਾਂ ਤੁਹਾਡਾ ਕੀ ਨਾਮ ਹੈ ਸੁਖਦੀਪ ਜੀ ਹਾਂ ਸੁਖਦੀਪ ਸਿੰਘ ਸੁਖਦੀਪ ਸਿੰਘ ਅੱਛਾ ਇੱਧਰ ਕੌਣ ਨੇ ਜੀ ਇਹ ਸੀਨੀਅਰ ਸਹਾਇਕ ਨੇ ਜੀ ਇਹਨਾਂ ਦਾ ਵੀ ਲੋਕ ਲੱਗਿਆ ਜੀ ਹਾਂ ਜੂਨੀਅਰ ਹੈ ਜੀ ਜੂਨੀਅਰ ਸਹਾਇਕ ਆਹ ਲੋਕ ਲੱਗਿਆ ਜੀ ਦੇਖੋ ਦੇਖੋ ਜੀ ਘਰ ਦਾ ਹੀ ਰਾਜ ਬਣਾਇਆ ਹੈ ਜੀ ਤੁਸੀਂ ਕਿੱਧਰ ਸੀਗੇ ਜੀ ਕਿੱਥੇ ਸੀਗੇ ਜੀ ਰੋਟੀ ਖਾ ਰਹੇ ਸੀ ਘਰ ਹੀ ਬਾਹਰ ਕਿੱਥੇ ਖਾ ਰਹੇ ਜੀ ਬਾਹਰ ਰੋਟੀ ਖਾ ਰਹੇ ਸੀ ਜੀ ਆਹ ਟਾਬੂਸ ਰੱਖੇ ਦੱਪੜੀ ਵੀ ਗਏ ਤੁਸੀਂ ਅੱਗੇ ਵੀ ਸਸਪੈਂਡ ਰਹੇ ਹੁਣ ਦੁਬਾਰਾ ਫੇਰ ਤੁਸੀਂ ਆ ਗਏ ਕਿੰਨੇ ਬਹਾਲ ਕੀਤਾ ਤੁਹਾਨੂੰ ਹਾਂਜੀ ਸਸਪੈਂਡ ਹਾਂਜੀ ਹਾਂਜੀ ਪਹਿਲਾਂ ਤੁਹਾਡੇ ਕੋਈ 70 ਲੱਖ ਦਾ ਬੰਨੇ ਕੀ ਤੁਹਾਡੇ ਤੇ ਪਰਚਾ ਪੁਰਚਾ ਹੈ ਜੀ ਹਾਂਜੀ ਬੇਲ ਚ ਬੇਲ ਹੋ ਗਈ ਤੁਸੀਂ ਦਫ਼ਤਰ ਚ ਕਿਉਂ ਨਹੀਂ ਤੁਸੀਂ ਨਹੀਂ ਨਹੀਂ ਹਾਂਜੀ ਹਾਂਜੀ ਨਹੀਂ ਮੈਂ ਜਦੋਂ ਆਇਆ ਚੈੱਕ ਕੀਤਾ ਤਾਂ ਕੋਈ ਵੀ ਨਹੀਂ ਸੀਗਾ ਜੀ ਮੈਂ ਤਾਂ ਹੁਣੇ ਲਾਈਟ ਬੰਦ ਕਰਕੇ ਰੋਕੀ ਨਹੀਂ ਕਰਦਾ ਨਹੀਂ ਲਾਈਟਾਂ ਤਾਂ ਚੱਲ ਰਹੀਆਂ ਨੇ ਜੀ ਆਹ ਦੇਖੋ ਜੀ ਹਾਲ ਤੁਹਾਡਾ ਕੀ ਨਾਮ ਹੈ ਜੀ ਤੁਸੀਂ ਕੀ ਕੰਮ ਕਰਦੇ ਹੋ ਸੇਵਾਦਾਰੋਂ ਤੇ ਕਿੰਨੇ ਵਜੇ ਰੋਟੀ ਖਾਣ ਜਾਂਦੇ ਨੇ ਜੀ ਰੋਜ਼ ਦੋ ਵਜੇ ਆਦੇ ਅੱਛਾ ਜੀ ਫਿਰ ਵਾਪਸ ਕਿੰਨੇ ਵਜੇ ਆਉਂਦੇ ਨੇ ਸਹੀ ਵਜੇ ਆਉਂਦੇ ਅੱਛਾ ਜੀ ਤੁਸੀਂ ਕੀ ਕੰਮ ਆਇਓ ਦਸ ਕਾਲ ਕੀ ਕੰਮ ਆਇਓ ਅਸੀਂ ਕੰਮ ਲੈਣੇ ਸਾਦਾ ਗਰੀਬ ਦਾ ਫਿਰ ਹੈਗਾ ਉੱਤੇ ਕੋਈ ਨਹੀਂ ਕੌਣ ਹੈ ਜੀ ਆਪਣੀ ਸਰਕਾਰ ਦਾ ਕਿਹਨੂੰ ਹੈ ਅੱਛਾ ਹਾਂਜੀ ਠੀਕ ਹੈ ਜੀ ਇੱਧਰ ਇੱਧਰ ਕੌਣ ਬੰਦਾ ਹੈ ਜੀ ਹਾਂਜੀ ਜਸਪਾਲ ਸਿੰਘ ਪਟਵਾਰੀ ਇੱਧਰ ਵੀ ਲਾਈਟਾਂ ਚੱਲ ਰਹੀਆਂ ਨੇ ਜੀ ਆ ਲਾਈਟਾਂ ਚੱਲ ਰਹੀਆਂ ਤੇ ਕੋਈ ਬੰਦਾ ਹੈ ਨਹੀਂ ਜੀ ਇਹ ਪੰਚਾਇਤ ਅਫਸਰ ਹੈ ਜੀ ਪੰਚਾਇਤ ਅਫਸਰ ਆ ਇਹ ਵੀ ਖਾਲੀ ਪਿਆ ਦੇਖੋ ਜੀ ਆ ਦੇਖੋ ਆ ਦੇਖੋ ਬੇਟਾ ਕਿੱਧਰ ਗਿਆ ਸਾਰੇ ਉਧਰ ਤਾਂ ਕੋਈ ਨਹੀਂ ਬੇਟਾ ਕਿੱਥੇ ਤੁਹਾਨੂੰ ਦੱਸ ਕੇ ਗਏ ਨਹੀਂ ਹੈ ਪੰਚਾਇਤ ਆਪਸ ਦਾ ਕੀ ਨਾ ਜੀ ਰਣਜੀਤ ਸਿੰਘ ਅੱਛਾ ਜੀ ਹੈ ਜੀ ਐਸੀ ਕਿਉਂ ਕਰਨੀ ਮਿਸਟਰ ਕਰਨਵਿੰਸਿੰਗ ਕਿੱਧਰ ਨੇ ਜੀ ਫਿਰ ਹਾਂ ਜੀ 2 ਵਜੇ 40 ਮਿੰਟ ਹੋ ਗਏ ਨੇ ਜੀ ਦੇਖੋ ਹੈ ਜੀ ਕਿਧਰ ਇਧਰ ਕੋਈ ਹੈ ਨਹੀਂ ਜੀ ਹੁੰਦਾ ਤਾਂ ਆ ਜਾਣਾ ਸੀਗਾ ਜੀ ਬਾਥਰੂਮ ਵੀ ਕੋਈ ਨਹੀਂ ਜੀ ਬਾਥਰੂਮ 'ਚ ਵੀ ਕੋਈ ਹੈ ਨਹੀਂ ਜੀ ਤਾਂ ਇਹ ਵੀਡੀਓ ਆਫਿਸ ਨਾਬਾ ਦੀ ਤੁਹਾਨੂੰ ਜੀ ਲਾਈਵ ਤਸਵੀਰਾਂ ਦੇਖ ਰਿਓ ਜੀ ਕਸਿਕਲ ਬੜਾ ਠੀਕੋ ਬੇਟਾ ਕਿੰਨੇ ਜਣੇ ਕੰਮ ਕਰਦੇ ਇੱਥੇ ਸਰ ਇਸੀ ਉਹ ਜਿਹੜੀ ਜਦੀ ਤਾਈ ਤਾਂ ਕਿ ਸਟਾਫ ਜਿਹੜੇ ਸਟਾਫਰੀ ਆ ਸਕਦੇ ਨੇ ਅੱਛਾ ਜੀ ਨਿਕ ਟੋਟਲ ਕਿੰਨੇ ਜਣੇ ਬੰਨੇ ਉੱਥੇ ਫਿਰ ਟੋਟਲ ਕਿੰਨੇ ਚਾਰ ਦਿਨ ਚਾਰ ਦਿਨ ਹੁੰਦਾ ਹਾਂਜੀ ਹਾਂ ਸਤਿ ਸ੍ਰੀ ਅਕਾਲ ਤੁਸੀਂ ਕੀ ਕਿਹੜਾ ਕੰਮ ਦੇਖਦੇ ਹੋ ਮੈਂ ਜੀ ਮੇਰੇ ਗਾ ਠੀਕ ਚੱਲ ਰਿਹਾ ਹਾਂ ਹਾਂ ਠੀਕ ਹੈ ਠੀਕ ਹੈ ਤੁਸੀਂ ਠੀਕ ਹੈ ਸਿਕਸਾਰ ਮਨੇਗਾ ਨਾਲ ਸੰਬੰਧਤੋਂ ਮਨੇਗਾ ਦੇ ਮੁਲਾਜ਼ਮ ਆਜਾ ਨਹੀਂ ਜੀ ਇੱਥੇ

ਹਾਂ ਮੀ ਵੀ ਸੀ ਜੇ ਤੁਸੀਂ ਦੋ ਚਾਰ ਦਿਨ ਅੱਛਾ ਉਹਨਾਂ ਦੀ ਕਿੱਥੇ ਹੈ ਕਿੱਥੇ ਨੇ ਜੀ ਉਹ ਅਜੇ ਤੱਕ ਨਹੀਂ ਆਈ ਛੁੱਟੀ ਦਿਨ ਹੈ ਜੀ ਕੋਈ ਲਿਖਤੀ ਲਿਖਤੀ ਛੁੱਟੀ ਦੇ ਕੇ ਗਏ ਨੇ ਜੀ ਜੀ ਦੇ ਸੁਪਰਡੈਂਟ ਸਾਹਿਬ ਕੋਲ ਆਈ ਗਈ ਤਾਂ ਉਹਨਾਂ ਨੂੰ ਪਤਾ ਹੋ ਜੀ ਅੱਛਾ ਜੀ ਅੱਛਾ ਜੀ ਆ ਦੇਖੋ ਜੀ ਅਕਾਊਂਟੈਂਟ ਸਾਹਿਬ ਇਹ ਵੀਡੀਓ ਆਫਿਸ ਨੌਬਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਆਫਿਸ ਨੌਬਾ ਦੀਆਂ ਤਸਵੀਰਾਂ ਤੇ ਆ ਦੇਖੋ ਜੀ ਸਾਰਾ ਖਾਲੀ ਪਿਆ ਜੀ ਫਿਰ ਵੀਡੀਓ ਮੈਡਮ ਜਿਹੜੇ ਨੇ ਜੀ ਉਹ ਗਏ ਹੋਏ ਨੇ ਜੀ ਮੀਟਿੰਗ ਆ ਉਹਨਾਂ ਦੀ ਐ ਕਿੱਥੇ ਮੀਟਿੰਗ ਮਨਪਈ ਤੜੀ ਆ ਦੇ ਜੀ ਪਟਿਆਲੇ ਮੀਟਿੰਗ ਹੈ ਜੀ ਉਹ ਉਹ ਉਹਨਾਂ ਦਾ ਪਤਾ ਮੈਨੂੰ ਜੀ ਮੀਟਿੰਗ ਚ ਨੇ ਬਾਕੀ ਇੱਥੇ ਸਾਰਾ ਜੀ ਕੋਈ ਨਹੀਂ ਇੱਥੇ ਜੇ ਕੋ ਬਾਹਰ ਆਉਂਦਾ ਜਾਂਦਾ ਕੋਈ ਜੀ ਆ ਦੇਖੋ ਜੀ ਸਭ ਕੀ ਹਾਲਾਤ ਨੇ ਜੀ ਦੇਖੋ ਤੁਸੀਂ ਕਿਹੜਾ ਕੰਮ ਆਏ ਸੀ ਹਾਂ ਜੇ ਅੰਤ ਪੰਚਾਇਤ ਵਿੱਚ ਅੱਛਾ अच्छा की काम ਸੀ ਡੋਂਗਲ ਬਣਾਉਣਾ ਆਜੀ ਮੈਂ ਬਿਲਕੁਲ ਨੇ ਹਲਦ ਬਣਾਏ ਨੂੰ ਪਤਾ ਨਹੀਂ ਕੀ ਇਸ ਸਰੇਂਦਰ ਆਪਾਂ اچھا ਹਾਂ ਬੱਬੂ ਜੀ ਬਣ ਗਈ ਡੋਂਗਲ ਬਣ ਗਈ ਠੀਕ ਹੈ ਜੀ ਠੀਕ ਹੈ ਇਹ ਹੈ ਜੀ ਬਲਾਕ ਦਫ਼ਤਰ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਆ ਦੇਖੋ ਜੀ ਨਾ ਭਾਜੀ ਮਤਲਬ ਕਮਾਲ ਹੈ ਜੀ ਆ ਦੇਖੋ ਉਹ ਕਿਧਰ ਗਏ ਸੁਪਰਡੈਂਟ ਸਾਹਿਬ ਰੋਟੀ ਖਾਣ ਗਿਆ ਹੈ ਕਿ ਕਿਤੇ ਗਿਆ ਹੈ ਜੀ ਆਪ ਦਾ ਘਰ ਦਾ ਕੋਈ ਕਹਿੰਦਾ ਵਿਆਹ ਤੇ ਗਿਆ ਹੈ ਜੀ ਹਾਂ ਜੀ ਹਾਂ ਜੀ ਹਾਂ ਜੀ ਅੱਜ ਛੁੱਟੀ ਤੇ ਕਿਹੜੇ ਕਿਹੜੇ ਨੇ ਤੁਹਾਡੇ ਕੋਰੇਟਾਂ ਚ ਕਿਹੜੇ ਕਿਹੜੇ ਨੇ ਛੁੱਟੀ ਤੇ ਅੱਛਾ ਜੀ ਸਾਰੇ ਹਾਜ਼ਰ ਨੇ ਮਤਲਬ ਕਾਗਜ਼ਾਂ ਚ ਤੁਹਾਡਾ ਵਿਆਹ ਹੀ ਅੱਜ ਸਾਡੇ ਬੀਜੋ ਕਾਲ ਦੀ ਬੇਟੀ ਦਾ ਨਹੀਂ ਨਹੀਂ ਵਿਆਹ ਤਾਂ ਸਾਹਿਬ ਕਹ ਕੇ ਗਏ ਉਹਨੇ ਕੁਸਮੰਦੇ ਅੱਛਾ ਜੀ ਨਹੀਂ ਰਿਟਰਨ ਦੇ ਵਿੱਚ ਤਾਂ ਲਿਖਣਾ ਦੇਣਾ ਪੈਂਦਾ ਨਾ ਵਰਬਲੀ ਤਾਂ ਗੱਲ ਨਹੀਂ ਬਣਦੀ ਵੀ ਤੁਸੀਂ ਕਹਿ ਕੇ ਵਿਆਹ ਚਲੇ ਜਾ ਜਿਹੜੇ ਲੋਕ ਆਉਂਦੇ ਨੇ ਜੀ ਪਿੰਡਾਂ ਚੋਂ ਉਹ ਵਿਚਾਰਾਂ ਦੇ ਘੇੜੇ ਤੇ ਘੇੜੇ ਵੱਜਦੇ ਨੇ ਜੀ ਅਸੀਂ ਤਾਂ ਬੈਠ ਗਏ ਜਿਹਨੇ ਵੀ ਆ ਰਿਹਾ ਨਹੀਂ ਤੁਸੀਂ ਵੀ ਇੱਥੇ ਗੈਰ ਹਾਜ਼ਰ ਸੀ ਖਾਣਾ ਖਾਣੀ ਹੈ ਜੀ ਹੈ ਜੀ ਖਾਣਾ ਤਾਂ ਖਾਣੀ ਹੈ ਖਾਣਾ ਕਿੰਨੇ ਵਜੇ ਟਾਈਮ ਹੈ ਜੀ ਖਾਣਾ 2:00 ਵਜੇ ਦਾ ਟਾਈਮ ਹੋਈ ਅੱਛਾ ਜੀ ਹਾਂ ਜੀ ਉਹ ਵੀ ਖਾ ਲਈ ਪੀ ਬਾਹਰ ਨਹੀਂ ਮੈਂ ਤਾਂ 4:30 ਆਇਆ ਜੀ ਉਹ ਦੇਖਿਆ ਹੈ ਜ ਆਹ ਦੇਖੋ ਜੀ। ਕੋਈ ਇਹ ਮੌਜੂਦਾ ਜਿਹੜੀ ਦਫ਼ਤਰਾਂ ਦੇ ਵਿੱਚ ਜੀ ਇਹ ਸਿਸਟਮ ਜਿਹੜਾ ਬਣਾਇਆ ਹੋਇਆ ਕਿ ਆਪਣੀ ਮਨਮਰਜ਼ੀ ਹੈ ਜੀ। ਔਰ ਆਪਣੀ ਮਰਜ਼ੀ ਨਾਲ ਕੋਈ ਆਉਂਦਾ ਜੀ ਆਪਣੀ ਮਰਜ਼ੀ ਨਾਲ ਚਲੇ ਜਾਂਦਾ। ਕੋਈ ਕਹਿੰਦਾ ਵਿਆਹ ਤੇ ਗਏ ਹਾਂ ਜੀ। ਰੋਟੀ ਦਾ ਟਾਈਮ ਕਿਹਦਾ 2:30 3:00 ਵਜੇ ਦਾ ਜੀ। ਠੀਕ ਹੈ ਜੀ। ਇਹ ਸਾਰਾ ਜਿਹੜਾ ਕੰਮ ਆਇਆ ਜੀ। ਨਹੀਂ ਅਜੇ ਨਾ। ਠੀਕ ਹੈ। ਜਿਹੜੇ ਠੀਕ ਹੈ ਸੋ ਇਹ ਇਹ ਅਡਮੈਸ਼ਨ ਚੇਂਜ ਦੀ ਜਿਹੜਾ ਦੌਰਾ ਚੁੱਪ ਹੈ ਜੀ ਔਰ ਜਿਵੇਂ ਦੇਖੋਗੇ ਤੁਸੀਂ ਆਪ ਦੇਖਿਆ ਲਾਈਵ ਤੇ ਕਿਹੜਾ ਬੰਦਾ ਹਾਜ਼ਰ ਹੈ ਕੜਨ ਨਹੀਂ ਹਾਜ਼ਰ ਕੋਈ ਵੀ ਬੰਦਾ ਜਿਹੜਾ ਰਿਟਰਨ ਦੇ ਵਿੱਚ ਕਿਸੇ ਨੇ ਕੋਈ ਮੈਂ ਤਾਂ ਕੁਝ ਐਪਲੀਕੇਸ਼ਨ ਤੇ ਪੀ ਆ ਚੁੱਪੀ ਦੀ ਕੋਈ ਕੁਸ਼ਣ ਕੋਈ ਕੰਦਾ ਰਿਆ ਹੈ ਨਹੀਂ ਇੱਕ ਇੱਕ ਵਾਰੀ ਤੁਸੀਂ ਕਿੱਧਰ ਸੀਗੇ ਜੀ ਮੈਂ ਸਰ ਖਾਣਾ ਖਾਣਾ ਆਇਆ ਜੀ ਇਹ ਖਾਣੇ ਤਾਂ ਕਿਹੜੇ ਪੈਮਾ ਜੀ ਆਪ ਪਾ ਨੇ ਪੌਣੇ ਤਿੰਨ ਹੋ ਗਏ ਕੰਮ ਕਰ ਰਿਹਾ ਸੀ ਪਲੇਟ ਹੋ ਗਏ ਤੁਸੀਂ ਹਾਂਜੀ ਕੰਮ ਕਰ ਰਹੇ ਹਾਂ ਪਹਿਲਾਂ ਉਹ ਕੰਮ ਸਟਾਟ ਕਿ ਨਹੀਂ ਕੀਤਾ ਬਾਕੀ ਫਟਵਾਰੀ ਕਿੱਥੇ ਰਹੀ ਜੀ ਬਾਕੀ ਫੀਲਡ 'ਚ ਹੋਣਾ ਹੈ ਅੱਛਾ ਜੀ ਇਹ ਵਧੀਆ ਭਾਣਾ ਫੀਲਡ 'ਚ ਨਹੀਂ ਇਹ ਸਾਈਕਲ 'ਚ ਤਾਂ ਫੀਲਡ 'ਚ ਨਹੀਂ ਹੁੰਦਾ ਅੱਛਾ ਜੀ ਤੁਹਾਡੇ ਤਾਂ ਲਾਈਟ ਚੱਲ ਰਹੀ ਹੈ ਜੀ ਉੱਥੇ ਅਜੇ ਹਰ ਕੋਈ ਕੁਝ ਹੋਣਿਆ ਬੰਦ ਰਹਿੰਦੇ ਸਟੋਰੀ ਹੋਣੀ ਗਿਆ ਹੋਣੀ ਗਿਆ ਜੀ ਕਿੱਲੇ ਫੋਨ ਕੀਤਾ ਮੈਂ ਤਾਂ ਸੋਚਿਆ ਕਿ ਉਹ ਆਪਾਂ ਅਸਟੇਸ਼ਨਾਂ ਤੇ ਲਾਈਟ ਕਰਨੀ ਹੈ। ਅੱਛਾ ਰੋਟੀ ਛੱਡ ਕੇ ਆ ਕੇ ਵੀ ਸਾਰਾ ਪੰਜਾਬ ਦੇਖ ਰਿਹਾ ਜੀ। ਵੀ ਬਲਾਕ ਸਭ ਤੇ ਨਾਬਾ ਦੇ ਦਫ਼ਤਰ ਦੇ ਵਿੱਚ ਕੋਣ-ਕੋਣ ਖੜਾ ਹੈ ਕੋਣ ਕੋਣ? ਜੀ ਸਾਰਾ ਸਾਡੇ ਪੰਜ ਸਾਬ ਨੂੰ ਪੁੱਛੋ ਜੀ ਮੈਂ ਤੇ ਜੀ ਨੂੰ ਮੈਂ ਤਾਂ 5 ਮਿੰਟੇ ਹੋਏ ਨੇ ਹਾਲੇ ਇੱਥੇ ਨੂੰ ਹੌਸਪੀਟਲ ਡਿਪਾਰਟਮੈਂਟ ਕਹ ਰਹੇ ਉਹ ਵੀ 5 ਮਿੰਟ ਕਹ ਰਹੇ ਸੋ ਬੰਦਾ ਮੇਰਾ 5 ਮਿੰਟ ਹੋਏ ਹੋਣੇ ਗਿਆ ਸੀ। ਸਰ ਕੁਰਸੀ ਨੇ ਕੋਈ ਵੀ ਨਹੀਂ ਬੋਲਿਆ। ਬਿੱਲੂ ਦੱਸੋ ਮੈਂ ਤੁਹਾਨੂੰ ਦੱਸ ਕੇ ਗਿਆ ਜਾਂ ਨਹੀਂ ਗਿਆ? ਲੇਟ ਤੁਸੀਂ ਕਰਿਆ। ਹੈ? ਕੋਈ ਦੋ ਦੱਸ ਇਹ ਨੋਟਿਸ ਖਾਂਗੇ ਕਰੋ। ਹੈ? ਕਹਾਂਗੇ ਦਿੱਤੇ ਗਏ ਰੋਟੀ ਆ ਨਾਲ ਹੀ ਘਰ ਅਸਰ ਕਿਸੇ ਆਪਣੇ ਆਪਣੇ ਘਰੇ ਬਣਾ ਲਿਆ ਰੋਟੀ ਖਾਣਗੇ ਬਹੁਤ ਹੋਟੋ ਦੀ ਰੋਟੀ ਖਾਣਗੇ ਸਮਝ ਭਾਈ ਮੇਰੀ ਉੱਥੇ ਖਾਣਾਂਗੇ ਅੱਛਾ ਕੋਈ ਤਾਂ ਹੈਗਾ ਟਾਈਮ ਟੇਬਲ ਲਿਖ ਕੇ ਲਿਆ ਵੀ ਨੇ ਤੇ ਰੋਟੀ ਦਾ ਟਾਈਮ ਆ ਜੀ ਕੀ ਆਉਣ ਵਾਲੀ ਮਤਲਬ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ ਹੈ ਨਾ ਹਾਂ ਸਾਰੀ ਹੋ ਗਈ ਜੀ ਕੋਦਰ ਪੇ ਜੀ ਮੈਂ ਤਾਂ ਅਸ਼ੇਜਤ ਆਇਆ ਨਾ ਦੇਖਾਂਗਾ ਕਿ ਜਿਹੜਾ ਵੀ ਠੀਕ ਚੱਲ ਰਿਹਾ ਕੀ ਨਹੀਂ ਚੱਲ ਰਿਹਾ ਤੇ ਹੈ ਹੀ ਕੋਈ ਨਹੀਂ ਜੀ ਤੇ ਵੀਡੀਓ ਮੈਡਮ ਕਹੇ ਨੇ ਮੀਟਿੰਗ ਦੇ ਵਿੱਚ ਦੱਸ ਕੇ ਜੀ ਬੋਰ ਤਾਂ ਬਾਕੀ ਸਾਰਾ ਇੱਥੇ ਕੋਈ ਹੈ ਹੀ ਨਹੀਂ ਕਿ ਇਹਦਾ ਅਪਲੀਕੇਸ਼ਨ ਕਿਹਨਾਂ ਕਹਿੰਦਾ ਗਾਹ ਤੇ ਗਿਆ ਹੈ ਕਿ ਕਿਤੇ ਗਿਆ ਹੈ ਕਿਤੇ ਗਿਆ ਜੀ ਕਿਹੜੇ ਹੈਡ ਸਾਹਿਬ ਤਾਂ ਆਪ ਕਹਿੰਦੇ ਨਾ ਫੋਟੋ ਜ਼ਰੂਰੀ ਖਾਂਦੇ ਆ ਜੀ ਸਾਰੀ ਗੱਲ ਸਾਰੇ ਉਹਨਾਂ ਨੂੰ ਜੀ ਉਹ ਤਾਂ ਕਹਿੰਦੇ ਮੇਰੇ ਕੋਲ ਕੋਈ ਰਿਟਨ ਤੇ ਅਪਲੀਕੇਸ਼ਨ ਨਹੀਂ ਹੈ ਕਿ ਕਦੋਂ ਨਾ ਰਿਟਨ ਤੇ ਮੇਰੇ ਅਰਜੀ ਨਹੀਂ ਦਿੱਤੀ ਹੋਈ ਛੁੱਟੀ ਦੀ ਤਾਂ ਇਸ ਆਪਾਂ ਹੋਪ ਸੁਪਰਡੰਟ ਸਾਹਿਬਾ ਮੇਰੇ ਕੋਲੇ ਕਿਸੇ ਨੇ ਡੇਟਨ ਦੇ ਵਿੱਚ ਆਪਨੇ ਕਿਸੇ ਨੇ ਦਿੱਤੀ ਸੀ ਛੁੱਟੀ ਨਹੀਂ ਕਿਸੇ ਦਾ ਨਹੀਂ ਪਤਾ ਮੈਂ ਤਾਂ ਸਵੇਰ ਲਈ ਇਸੇ ਆ ਜੀ ਮੈਂ ਤਾਂ ਰੋਟੀ ਖਾਣ ਆਲੇ 5 ਮਿੰਟ ਹੀ ਗਏ ਜੀ ਅਰੇ ਜੇ ਇਹ ਜਿਹੜਾ ਆਫਿਸ ਹੈ ਸਭ ਦਾ ਪਿੰਡਾਂ ਨਾਲ ਰਿਟੜੇ ਪਿੰਡਾਂ ਦੇ ਮਜ਼ਦਿਗਾ ਵਰਕਰ ਪਿੰਡਾਂ ਦੇ ਸਰਪੰਚ ਸਾਹਿਬਾਨ ਪੰਚ ਸਾਹਿਬਾਨ ਜਿਨ੍ਹਾਂ ਨੂੰ ਇੱਥੇ ਕੰਮ ਹੈ ਜੀ ਸਾਰੇ ਛਿਉਂਦੇ ਨੇ ਆਪਣੇ ਕੰਮ ਵਾਸਤੇ ਆਉਂਦੇ ਨੇ ਤੇ ਹੈ ਹੀ ਕੋਈ ਨਹੀਂ ਦੱਸੋ ਇਹ ਇਹ ਵੀਡੀਓ ਆਫਿਸ ਨਾ ਬਾ ਤੋ ਮੈਂ ਲਾਈਵ ਹੋਇਆ ਹਾਂ ਜਿਸ ਵਕਤ ਦੇਖੋ ਤੁਸੀਂ ਅਚਾਨਕ ਆਇਆ ਇੱਕ ਚੈੱਕ ਕਰੀ ਜਿਹੜਾ ਦਫ਼ਤਰਾਂ ਦੇ ਵਿੱਚ ਹੋ ਕੀ ਰਿਹਾ ਹੈ ਆ ਦੇਖੋ ਜੀ ਆ ਸਿਚੁਏਸ਼ਨ ਹੈ ਤੇ ਮੈਂ ਹੁਣ ਰਿਟਰਨ ਦੇ ਵਿੱਚ ਕਰਦਿਆਂ ਕਾਰਵਾਈ ਸਾਰਿਆਂ ਦੇ ਖਿਲਾਫ ਕਿਉਂਕਿ ਪਬਲਿਕ ਨੂੰ ਪਰੇਸ਼ਾਨ ਕਰਨ ਨਾਲ ਜਿਹੜਾ ਪਬਲਿਕ ਤੇ ਘੇਰੇ ਮਰਵਾਉਣੇ ਜਿਹੜੇ ਪਿੰਡਾਂ ਦੇ ਇਨੋਸੈਂਟ ਲੋਕ ਆਉਂਦੇ ਆ ਜੀ ਵਿਚਾਰੇ ਬਹਿ ਕੇ ਚਲੇ ਜਾਂਦੇ ਸਾਰਾ ਸਾਰਾ ਦਿਨ ਇੱਕੋ ਤਰੀਕਾ ਥੋੜਾ ਜਿਹਾ ਇਹ ਬਿਲਕੁਲ ਗਲਤ ਬਾਤ ਕਰਕੇ ਜੀ ਦਿਸਾ ਉਹਨਾਂ ਦੇ ਕਾਰਵਾਈ ਕਰਦੇ ਨੇ ਬਹੁਤ ਬੱਤਾਂ